ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਇੱਕ ਨਾ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਹੈ ਨਿੱਕੀ ਜੀ। ਆਹ ਮੋਟਰਸਾਈਕਲ ਆਪਣੇ ਯਾਰ ਦੋਸਤ ਦਾ ਸੀਗਾ, ਉਹਨੇ ਜਿਹੜੇ ਮਕੈਨਿਕ ਤੋਂ ਕੰਮ ਕਰਾਉਂਦਾ ਸੀ, ਉਹਨੇ ਪਤੰਦਰ ਨੇ ਆਹ ਨਟ ਨਹੀਂ ਬਦਲੇ ਹੈਗੇ ਫਿਲਟਰ ਵਾਲੇ। ਜਾਂ ਆਪਾਂ ਨੂੰ ਪਤਾ ਵੀ ਇਹਨਾਂ ਦੀ ਚੂੜੀ ਡਾਊਨ ਹੋ ਗਈ, ਸਲਿੱਪ ਮਾਰਨਗੇ, ਹੁਣ ਇਹ ਵੀ ਇਹਨਾਂ ਨੂੰ ਬਦਲ ਦਿਓ। ਅਤੇ ਉਹਨੇ ਆਹ ਨਟ ਨਹੀਂ ਬਦਲੇ ਹੈਗੇ। ਇਹ ਪਾਨੇ ਨਾਲ ਪਹਿਲਾਂ ਗੋਟੀ ਨਾਲ ਖੋਲ੍ਹ ਕੇ ਦੇਖਿਆ, ਸਲਿੱਪ ਮਾਰ ਕੇ, ਫਿਰ ਇੱਥੋਂ ਨਾ ਗਰੈਂਡਰ ਨਾਲ ਰਗੜ ਕੇ ਇੱਥੇ ਛੋਟੀ ਚਾਬੀ ਪਾ ਕੇ ਦੇਖੀ ਆ ਵੀ ਉਹਦੇ ਨਾਲ ਖੁੱਲ੍ਹ ਜਾਣ। ਆਹ ਇੱਕ ਨਟ ਔਖਾ ਸੌਖਾ ਖੁੱਲ੍ਹ ਗਿਆ, ਢਿੱਲਾ ਹੋ ਗਿਆ ਮਾੜਾ ਜਿਹਾ, ਆਹ ਦੋ ਰਹਿ ਗਏ। ਇਹ ਗਰੈਂਡਰ ਦੇ ਨਾਲ ਹੁਣ ਛੋਟਾ ਸਾਈਜ਼ ਕਰਕੇ ਵੀ ਪਾਇਆ ਤਾਂ ਉਹ ਸਲਿੱਪ ਮਾਰ ਜਾਂਦਾ, ਉਹਦਾ ਗ੍ਰਿਪ ਨਹੀਂ ਬਣਦਾ ਹੈਗਾ। ਹੁਣ ਇਹਦੇ ਉੱਪਰ ਵੈਲਡਿੰਗ ਲਾ ਕੇ ਫਿਰ ਇਹਨੂੰ ਆਪਾਂ ਨਟ ਖੋਲ੍ਹਾਂਗੇ। ਆਹ ਨਟਾਂ ਬਾਰੇ ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਉਹਨਾਂ ਦੇ ਨਟ ਦੇ ਪੀਲੂ ਮਰ ਗਏ ਸੀਗੇ, ਅਤੇ ਫਿਰ ਆਪਾਂ ਵੈਲਡਿੰਗ ਦੇ ਨਾਲ ਕੱਢੇ ਨੇ ਤਿੰਨੇ ਨਟ। ਇਹਨਾਂ ਦੇ ਉੱਤੇ ਟੋਪੀਆਂ ਵੈਲਡਿੰਗ ਕਰਕੇ ਬਹੁਤ ਔਖੇ ਖੁੱਲ੍ਹੇ ਨੇ ਇਹ ਨਾ। ਜੇ ਮੇਰਾ ਵੀਰ ਕੋਈ ਸਰਵਿਸ ਕਰਾਉਣ ਜਾਂਦਾ ਜਾਂ ਵੀਡੀਓ ਦੇਖਦਾ ਹੈ ਮੇਰੀ, ਤਾਂ ਜੇ ਤੁਹਾਨੂੰ ਲੱਗਦਾ ਨਾ ਵੀ ਇੱਥੋਂ ਆਪਣੀ ਚਾਬੀ ਜਾਂ ਸਲਿੱਪ ਕਰੂਗੀ ਨੈਕਸਟ ਟਾਈਮ, ਤਾਂ ਤੁਸੀਂ ਇਹ ਨਟ ਤਿੰਨੇ ਨਵੇਂ ਪਾ ਦਿਓ। ਜੇ ਦਸ ਦਸ ਰੁਪਈਏ ਦੇ ਨਟ ਵੀ ਨੇ ਜੈਨੂਅਨ, ਤਾਂ ਤੀਹ ਰੁਪਈਏ ਦੇ ਨਟ ਹੋਏ, ਕੋਈ ਐਡਾ ਖਾਸ ਕੰਮ ਨਹੀਂ ਹੈਗਾ। ਅਤੇ ਬਾਕੀ ਇੱਕ ਨਾ ਇਹਦੇ ਅੰਦਰ ਉਹਨੇ ਬਾਈ ਨੇ ਐਨਾ ਬੌਂਡ ਬਹੁਤ ਲਾਈ ਹੋਈ ਸੀ, ਜੇ ਉਹ ਆਪਣੀ ਫਿਲਟਰ ਦੇ ਨਾਲ ਅੰਦਰ ਚਲੀ ਗਈ ਤਾਂ ਆਪਣਾ ਤੇਲ ਦੀ ਸਪਲਾਈ ਨਹੀਂ ਹੋਣੀ, ਇਹ ਚੀਜ਼ ਦਾ ਧਿਆਨ ਰੱਖਿਓ। ਇਹਦੇ ਨਾਲ ਤੁਸੀਂ ਓ ਰਿੰਗ ਪਾ ਦਿਓ ਨਵਾਂ, ਤਾਂ ਵਧੀਆ ਗੱਲ ਆ। ਅਤੇ ਹੁਣ ਆਪਾਂ ਇਹਦਾ ਓ ਰਿੰਗ ਪਾਇਆ ਨਵਾਂ ਅਤੇ ਸਰਵਿਸ ਕਰਤੀ, ਬਾਕੀ ਓਕੇ ਰਿਪੋਰਟ।